ਅਸਕਰ ਉਹਨੂੰ ਆਖਿਆ ਤੇ ਫੇਰ ਹੀ ਆਹ ਕੁਝ ਖਰੀਦਿਆ ਨਾ। ਵੇਖ, ਆ ਵੇਖ, ਆ ਪਜਾਮੇ ਪਾਏਗੀ, ਨਾਲੇ ਮੇਰੀ ਸ਼ੋਭਾ ਹੋਏਗੀ।
ਪਿੰਦਰ, ਮੰਮੀ ਮੇਰੇ ਨਾਲ ਡਏ ਜੇ ਲੜਨ।
ਮੰਮੀ, ਤੂੰ ਆਖਣ ਡਈ ਹੈਂ ਵੇਹਲੀ, ਇੱਥੇ ਤੇ ਮੈਨੂੰ ਕਿਤੇ ਨਹੀਂ ਲੱਭੇ।
ਮੰਮੀ ਘਰ ਚਲ ਗਏ ਨੇ, ਉਹਨਾਂ ਨੇ ਸਾਰਾ ਸਮਾਨ ਵੇਖ ਲਿਆ ਵਾ।
ਵੇਖ ਗੁਰਲੀਨ, ਪਤਾ ਕੀ ਹੁੰਦਾ ਵਾ, ਧੀ ਪੁੱਤ ਨੂੰ ਚੰਡਿਆ ਹੋਵੇ ਨਾ ਤੇ ਅੱਗੇ ਜਾ ਕੇ ਜਿਹੜਾ ਸੋਭਾ ਬਣਦੀ ਆ, ਤੇ ਪਿੱਛੇ ਮਾਂ ਪਿਓ ਤੇ ਭੈਣ ਭਰਾ ਦੀ ਵੀ ਇੱਜ਼ਤ ਦੂਣੀ ਹੁੰਦੀ ਆ।
ਮੰਮੀ, ਦੱਸੋ ਕੀ ਗੱਲ ਆ? ਕੱਪੜੇ ਮੈਂ ਲੈ ਕੇ ਆਇਆ, ਤੁਸੀਂ ਉਹਦੇ ਗਲ ਕਿਉਂ ਪੈਣ ਡੇ? ਜਿਹੜੀ ਗੱਲ ਕਰਨੀ ਮੇਰੇ ਨਾਲ ਕਰੋ, ਤੁਹਾਨੂੰ ਕੀ ਪ੍ਰੋਬਲਮ ਹੈ?
ਤੇ ਤੇਰੇ ਨਾਲ ਕਰ ਲੈਨੀ ਆ, ਹੈਂ? ਬਹੁਤੀਆਂ ਗੱਲਾਂ ਨਾ ਕਰ, ਚੁੱਪ ਕਰ ਜਾ ਤੂੰ ਵੀ। ਆਹ ਕਿਹੜੀ ਮਾਂ ਨੂੰ ਪੁੱਛ ਕੇ ਤੇ ਲਿਆ ਕੇ ਦਿੱਤੇ ਨੇ, ਮੈਨੂੰ ਇਹ ਦੱਸ। ਤੇ ਨਾਲੇ ਤੈਨੂੰ ਸ਼ਰਮ ਨਾ ਆਈ ਇਹੋ ਜਿਹੇ ਲੀੜੇ ਲਿਆਉਂਦਿਆਂ ਨੂੰ, ਹੈਂ? ਆਹ ਵੇਖ, ਇੱਥੇ ਪਾ ਕੇ ਫਿਰੇਗੀ ਤੇ ਤੁਹਾਡੀ ਤੇ ਬੇਇੱਜ਼ਤੀ ਨਹੀਂ ਹੋਣੀ, ਨਾਲ ਮੇਰੀ ਕਰਾਓਗੇ ਤੁਸੀਂ। ਤੇ ਆਹ ਵੇਖ, ਮੰਮੀ। ਐਡੇ ਮਹਿੰਗੇ ਲੀੜੇ ਤੂੰ, ਹਾਂ, ਆਹ 2400-2500 ਆਪੇ ਮੂੰਹ ਨਾਲ ਦੱਸਣ ਡਿਆ ਮੈਂ। ਇੰਨੇ ਦੇ ਵਿੱਚ ਕਿੰਨੇ ਕੱਪੜੇ ਆ ਜਾਂਦੇ ਨੇ? ਉੱਥੇ ਸੇਲ ਲੱਗੀ ਹੁੰਦੀ ਜੇ ਕਿਸੇ ਲੈਣੇ ਹੋਣ ਤੇ। ਤੁਹਾਨੂੰ ਤੇ ਲੈਣ ਦੀ ਜਾਚ ਨਹੀਂ, ਬਸ ਤੁਹਾਂ ਘਰ 'ਚ ਲੁੱਟ ਡਾਹੀ ਆ ਵੀ ਕਿਸੇ ਬਹਾਨੇ ਲੁਟਾ ਲਈਏ ਘਰ ਨੂੰ। ਸੇਲ ਦੇ ਕੱਪੜੇ ਮਾੜੇ ਹੁੰਦੇ ਨੇ ਜੇ ਪਾਉਣੇ ਹੋਣ ਤੇ?
ਓ ਮੰਮੀ, ਆਹ ਵੇਖੋ ਤੁਹਾਡੇ ਅੱਗੇ ਜੋੜੇ ਹੱਥ, ਤੁਸੀਂ ਤਾਂ ਕੋਈ ਲਿਆ ਕੇ ਨਹੀਂ ਦੇਣਾ, ਜੇ ਮੈਂ ਲਿਆ ਤੇ ਤੇ ਫਿਰ ਕੀ ਹੋ ਗਿਆ? ਨਾਲੇ ਇਹ ਚ ਦੱਸੋ ਵੀ ਮਾੜਾ ਕੀ ਏ? ਦੱਸੋ ਕੀ ਮਾੜਾ ਏ?
ਮਾੜਾ ਕੀ ਏ ਤੇ ਚੰਗਾ ਕੀ ਏ? ਆਹ ਕੋਟੀ ਜਿਹੜੀ ਚੰਗੀ ਏ, ਇਹਨੂੰ ਮੈਂ ਕਿਉਂ ਮਾੜੀ ਆਖਾਂ, ਹੈਂ? ਇਹ ਮੇਰਾ ਦਿਮਾਗ ਖਰਾਬ ਐ? ਜਿਹੜੀ ਚੀਜ਼ ਚੰਗੀ ਉਹ ਚੰਗੀ ਏ, ਜਿਹੜੀ ਨਹੀਂ ਚੰਗੀ ਉਹ ਤੇ ਨਿਰੇ ਪੈਸੇ ਐਵੇਂ ਉਹ ਗੱਲ ਵੀ ਘਰੋਂ ਲੁਟਾਉਣ ਵਾਲੀ ਗੱਲ ਕੀਤੀ ਤੁਹਾਂ। ਜੇ ਤੂੰ ਲਿਆਉਣੇ ਹਨ ਲੀੜੇ ਤੇ ਨਾਲ ਮੈਨੂੰ ਖੜਦਾ, ਇੰਨੇ ਪੈਸੇ ਲੁਟਾ ਕੇ ਆ ਗਿਆ, ਮੈਨੂੰ ਕਿਹੜੀ ਜਾਚ ਨਹੀਂ ਕੱਪੜਾ ਲੈਣ ਦੀ? ਜਿੰਨੇ ਮਰਜ਼ੀ ਮੈਂ ਲਿਆਉਂਦੀ, ਇੰਨੇ ਪੈਸੇ ਦੇ ਆਇਆ, ਜਿੰਨੇ ਮਰਜ਼ੀ ਮੈਂ ਲਿਆਉਂਦੀ, ਸਿਆਲ ਦੇ ਵਿੱਚ ਭਾਵੇਂ ਇੱਕ ਲਾਹੁੰਦੀ ਇੱਕ ਪਾਉਂਦੀ, ਪਰ ਨਾ, ਤੁਹਾਂ ਮੈਨੂੰ ਤੇ ਦੱਸਣਾ ਨਾ ਹੋਇਆ।
ਓ ਮੰਮੀ।
ਤੇ ਹੋਈਆਂ ਘਰ 'ਚ ਚੋਰੀਆਂ ਹੀ।
ਉਹ ਸੇਲ ਦੇ ਕੱਪੜੇ ਹੁੰਦੇ ਵੀ ਉਹੋ ਜਿਹੇ ਹੀ ਆ ਨਾ, ਦੋ ਵਾਰੀ ਪਾਇਆ ਤੇ ਮੁੜ ਕੇ ਉਹ ਪੈਣ ਵਾਲਾ ਰਹਿੰਦਾ ਨਹੀਂ ਆ। ਅੱਛਾ। ਨਾਲੇ ਫਰਜ਼ ਬਣਦਾ ਤੁਹਾਡਾ ਲਿਆ ਕੇ ਦੇਣ ਦਾ, ਤੁਸੀਂ ਤੇ ਲਿਆ ਕੇ ਦੇਣਾ ਨਹੀਂ ਆ।
ਤੇ ਮੈਂ ਕਿਉਂ ਨਹੀਂ ਲਿਆ ਕੇ ਦੇਣਾ ਜਦ ਤੁਹਾਂ ਮੈਨੂੰ ਦੱਸਣਾ ਹੀ ਨਹੀਂ?
ਮੰਮੀ, ਤੁਹਾਡੇ ਕੋਲੋਂ ਉਹਨੇ ਮੰਗੇ ਸੀ ਨਾ, ਅੱਗੋਂ 20-20 ਗੱਲਾਂ ਕੀਤੀਆਂ ਤੁਸੀਂ ਉਹਨੂੰ, ਇਹ ਪਿਛਲਿਆਂ ਕੋਲੋਂ ਲਿਆ, ਪਿਛਲਿਆਂ ਕੋਲੋਂ ਲਿਆ। ਜਦੋਂ ਮੰਮੀ ਕੰਮ ਉਹਨੇ ਇਸ ਘਰ 'ਚ ਕਰਨਾ, ਕਾਹਦੇ ਲਈ ਪਿੱਛੋਂ ਮੰਗੇ?
ਤੇ ਮੇਰੀ ਗੱਲ ਸੁਣ, ਤੈਨੂੰ ਬੜਾ ਉਹਦਾ ਗੁੱਸਾ ਆਉਂਦਾ ਵਾ, ਜਿਹੜਾ ਫਰਜ਼ ਵਾ ਉਹਨੂੰ ਨਿਭਾਉਣਾ ਵੀ ਪੈਂਦਾ ਵਾ। ਹੁਣ ਭਾਵੇਂ ਸਾਰੀ ਜ਼ਿੰਦਗੀ ਇੱਥੇ ਖਾਏ ਹੰਡਾਏ ਖਾਂ, ਜਿਹੜਾ ਫਰਜ਼ ਪਿਛਲਿਆਂ ਦਾ ਉਹ ਵੀ ਕਰਨਾ ਪੈਂਦਾ ਏ।
ਉਹ ਗੱਲਾਂ ਛੱਡ ਛੱਡੋ, ਉਹ ਪਹਿਲਾਂ ਹੀ ਰਿਵਾਜ ਆ।
ਅੱਛਾ, ਹੁਣ ਵੀ ਚੱਲਦੇ ਆਏ ਨੇ ਜੇ ਕੋਈ ਕਰਾਏ ਤੇ।
ਮੰਮੀ, ਮੈਂ ਕਹਿੰਦਾ ਨਾ ਕੋਈ ਦਓ ਤੇ ਨਾ ਲਵੋ।
ਚੱਲ ਠੀਕ ਐ, ਤੂੰ ਬੜਾ ਪੁੱਤ ਸਿਆਣਾ ਮੇਰਾ, ਮੈਨੂੰ ਪਹਿਲਾਂ ਦੱਸ ਦੋ।
ਮੰਮੀ, ਮੈਂ ਕਾਹਦਾ ਸਿਆਣਾ, ਸਿਆਣੇ ਤੇ ਤੁਸੀਂ ਹੋ। ਚਲੋ ਘਰ ਲਈ ਠੀਕ ਹੋ, ਪਰ ਜਿੱਥੇ ਮੰਮੀ ਪੈਸਾ ਲਾਉਣਾ, ਲਾਉਣਾ ਹੀ ਪੈਂਦਾ ਏ। ਤੁਸੀਂ ਕਹਿੰਦੇ ਕੋਈ ਚੀਜ਼ ਲਵੋ ਹੀ ਨਾ।
ਨੀ ਆ ਜਾ ਹੁਣ, ਤੂੰ ਇੱਥੇ ਖਲੋਤੀ ਵੇਖਣ ਡਈ ਏਂ। ਬੁਰਿਆਂ ਉਹਨੂੰ ਬਣਾ ਛੱਡਿਆ ਈ, ਮਾਂ ਪੁੱਤਰਾਂ ਨੂੰ ਇੱਕੋ ਜਿਹਾ ਕਰ ਛੱਡਿਆ ਇਹਨੇ।
ਉਹ ਤੁਹਾਨੂੰ ਕੀ ਕਹਿਣ ਡਈ ਏ?
ਨਹੀਂ, ਆਖਣਾ ਕੀ ਉਹਨੇ? ਮੈਂ ਤੇ ਇਹੋ ਤੁਹਾਨੂੰ ਆਖਣ ਡਈ ਵੀ ਸਮਝ ਸੋਚ ਕੇ ਚੱਲਿਆ ਕਰੋ।
ਮੰਮੀ, ਸਮਝ ਸੋਚ ਕੇ ਚੱਲਣ ਡਏ ਆ।
ਪਿੰਦਰ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦੀ ਜਿੱਥੋਂ ਲੈ ਕੇ ਆਂਦੇ ਨਾ ਉੱਥੇ ਵਾਪਸ ਦੇ ਆਓ, ਮੈਂ ਨਹੀਂ ਪਾਉਣੇ ਆਹ ਕੱਪੜੇ।
ਕਾਹਦੇ ਲਈ ਦੇ ਕੇ ਆਵਾਂ?
ਚੱਲ ਦੇ ਆਉਂਦੇ ਆ ਮਾਂ ਪੁੱਤਰ, ਫਿਰ ਕੀ ਏ?
ਦੇਣ ਲੈਣ ਬਣਿਆ ਹੁੰਦਾ ਕੱਪੜੇ ਦੇ ਵਿੱਚ, ਨਾਲੇ ਉਹ ਵਟਾ ਲੈਣਗੇ ਨਾ ਤੇ ਮੈਂ ਆਪਣੀ ਪਸੰਦ ਦੇ ਲਿਆਵਾਂਗੀ।
ਮੰਮੀ, ਚੰਗੇ ਨੇ ਕੱਪੜੇ, ਨਾਲੇ ਜਿੱਥੋਂ ਲਿਆਂਦੇ ਉਹਨਾਂ ਨਹੀਂ ਜੇ ਵਾਪਸ ਕਰਨੇ ਹੈਗੇ।
ਕਰਨੇ ਕਿਉਂ ਨਹੀਂ ਜੇ? ਚੱਲ ਮੈਂ ਤੇਰੇ ਨਾਲ ਚੱਲਨੀ ਆਂ। ਇਹ ਕਿਹੋ ਜਿਹੀ ਦੁਕਾਨ ਵਾ? ਨਾਲੇ ਮੈਂ ਲਿਆਵਾਂਗੀ, ਵੇਖੀਂ ਹਾਂ ਕਿੰਨੇ ਲੀੜੇ ਲਿਆਵਾਂਗੀ, ਸਾਰਾ ਤੁਹਾਡਾ ਬੈੱਡ ਭਰ ਜਾਣਾ ਵਾ। ਆਹ ਦੋ ਚਾਰ ਸੂਟ ਲਿਆ ਕੇ ਤੇ ਪੰਡਾਂ ਬੰਨ੍ਹ ਆਇਓ ਪੈਸਿਆਂ ਦੀਆਂ।
ਮੇਰੀ ਗੱਲ ਸੁਣ, ਤੂੰ ਕੱਪੜੇ ਰੱਖ ਆਪਣੇ।
ਇਹੋ ਜਿਹੀ ਫੇਰ ਗੱਲ ਵਾ, ਤੂੰ ਹੱਲਾਸ਼ੇਰੀ ਦੇਨਾ ਤੇ ਉਹ ਏਦਾਂ ਕਰਦੀ ਏ ਨਾ।
ਮੰਮੀ, ਮੈਂ ਦੇਣੀ ਜੇ ਹੱਲਾਸ਼ੇਰੀ, ਜੇ ਫਿਰ ਆਂਦੇ ਹੋ ਤੇ। ਮੈਂ ਉਹਨੂੰ ਕੀ ਕਹਿਣ ਡਿਆ, ਜੇ ਉਹਨੇ ਅੱਗੋਂ ਗੱਲ ਕਰਤੀ ਨਾ, ਫਿਰ ਤੁਸੀਂ ਔਖਾ ਹੋਣਾ ਏ।
ਤੇ ਮੈਂ ਤੇਰੇ ਨਾਲ ਗੱਲ ਕਰਨ ਡਈ ਆਂ, ਤੁਹਾਡਾ ਹੀ ਘਰ ਵਾ, ਜੇ ਰੱਖੋਗੇ ਤੇ ਚੰਗੇ ਬਣ ਜਾਓਗੇ, ਜੇ ਲੁਟਾਓਗੇ ਤੇ ਵੇਖ ਲਓ ਫਿਰ ਅੱਗੋਂ ਕਿਸ ਤਰ੍ਹਾਂ ਤੁਰੋਗੇ।
ਕੋਈ ਨਹੀਂ, ਜੇ ਲੁੱਟਿਆ ਜਾਏਗਾ ਤੇ।
ਚੱਲ ਠੀਕ ਐ। ਆਹੋ, ਮੈਂ ਫਿਰ ਐਵੇਂ ਖਪਣ ਡਈ ਆਂ, ਕਰੋ ਮਰਜ਼ੀਆਂ ਆਪਣੀਆਂ।
ਵੇਖੋ, ਹੱਦ ਹੋ ਗਈ ਏ।
ਪਿੰਦਰ, ਦੇ ਆਓ ਵਾਪਸ, ਹੋ ਜਾਣੇ, ਉਹਨਾਂ ਨੇ ਕਿਹੜੇ ਨਹੀਂ ਕਰਨੇ।
ਤੂੰ ਮੈਨੂੰ ਦੱਸ, ਤੈਨੂੰ ਨਹੀਂ ਚੰਗੇ ਲੱਗੇ? ਕਿੱਡੇ ਵਧੀਆ ਕੱਪੜੇ ਨੇ।
ਕੱਪੜੇ ਤੇ ਵਧੀਆ, ਹੁਣ ਲੜਾਈ ਥੋੜੀ ਪਾ ਲੈਣੀ ਕੱਪੜਿਆਂ ਕਰਕੇ ਘਰ ਦੇ ਵਿੱਚ।
ਇਹਨਾਂ ਏਦਾਂ ਹੀ ਕਰਦਿਆਂ ਰਹਿਣਾ ਏ। ਤੂੰ ਰੱਖ ਉਹਨਾਂ ਨੂੰ, ਰੱਖ ਗਾਂਹ, ਐਵੇਂ ਨਾ ਘੁੰਡਰੀ ਜਾਣਾ ਏ।
ਮੰਮੀ ਵਾਲੀ ਵੀ ਵੈਸੇ ਹੱਦ ਹੀ ਹੋਈ ਏ। ਹਾਲੇ ਤੇ ਜਿੱਦਣ ਮੈਂ ਪਾਏ ਉਦਣ ਪਤਾ ਨਹੀਂ ਕੀ ਬਣਨਾ ਵਾ। ਤੇ ਆਹ ਕੱਪੜਿਆਂ ਨੂੰ ਫਿਰ ਕੀ ਕਰਨਾ ਵਾ? ਜੇ ਪਾਉਣ ਨਾ ਦਿੱਤੇ, ਪੇਟੀਆਂ 'ਚ ਰੱਖਣੇ ਇੰਨੇ ਪੈਸੇ ਖਰਚ ਕੇ। ਹਾਲੇ ਤੇ ਗੁੱਸੇ 'ਚ ਨੇ, ਬਾਅਦ ਵਿੱਚ ਇਹਨਾਂ ਨੂੰ ਕਵਾਂਗੀ ਵੀ ਚੱਲ ਆਹ ਜੈਕਟ ਤੇ ਕੋਟੀ ਰੱਖ ਲੈਨੇ ਆਂ ਤੇ ਆਹ ਜਿਹੜੇ ਕੱਪੜੇ ਵਾਪਸ ਕਰ ਆਉਨੇ ਆਂ, ਵਾਪਸ ਕਰਕੇ ਇਹਨਾਂ ਦੀਆਂ ਵੀ ਕੋਟੀਆਂ ਲੈ ਆਵਾਂਗੇ। ਕੀ ਫਾਇਦਾ ਇੰਨੇ ਪੈਸੇ ਖਰਚਣ ਦਾ? ਐਨੋਂ ਚੰਗਾ ਤੇ ਮੈਂ ਆਪਣੇ ਮਾਂ ਪਿਓ ਨੂੰ ਫੋਨ ਕਰ ਦਿੰਦੀ। ਇੰਨੀ ਲੜਾਈ ਪਾ ਛੱਡੀ ਘਰ ਦੇ ਵਿੱਚ ਇਹਨਾਂ ਨੇ। ਮੈਂ ਉਹਨਾਂ ਦੇ ਸਾਹਮਣੇ ਇਹਨਾਂ ਦੀ ਇੱਜ਼ਤ ਬਣਾਉਣੀ ਰਹਿੰਦੀ ਆਂ ਕਿ ਮੇਰੇ ਸਹੁਰੇ ਬੜੇ ਚੰਗੇ ਨੇ ਤੇ ਉਹ ਉੱਥੇ ਖੁਸ਼ ਹੁੰਦੇ ਰਹਿੰਦੇ, ਪਰ ਉਹਨਾਂ ਨੂੰ ਕੀ ਪਤਾ ਵਾ ਕਿ ਸਾਡੀ ਧੀ ਨਾਲ ਉੱਥੇ ਕੀ ਕੁਝ ਬਣਦਾ ਵਾ। ਪਰ ਕਿੰਨਾ ਕੁ ਚਿਰ ਮੈਂ ਨਾ ਉਹਨਾਂ ਨੂੰ ਦੱਸਾਂਗੀ, ਇੱਕ ਨਾ ਇੱਕ ਦਿਨ ਉਹਨਾਂ ਨੂੰ ਵੀ ਪਤਾ ਲੱਗ ਹੀ ਜਾਣਾ ਵਾ। ਫਿਰ ਮੁੜ ਕੇ ਚੰਗੇ ਰਹਿਣਗੇ ਜਦੋਂ ਅਗਲੇ ਆਣ ਕੇ ਗੱਲਾਂ ਸੁਣਾ ਕੇ ਜਾਣਗੇ ਇਹਨਾਂ ਨੂੰ।
ਕਵਲ, ਪਲਕ ਕਿੱਥੇ ਗਈ ਆ?
ਉਹ ਹਵੇਲੀ ਵੱਲ ਚਲ ਗਈ ਹੋਣੀ ਆ ਫੇਰ।
ਉਹਨੂੰ ਨਾ ਮੈਂ ਲੈ ਕੇ ਆਉਣੀ, ਇਹਨੂੰ ਮੈਂ ਦੱਸਨੀ, ਇਹਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਉਧਰ ਨਹੀਂ ਜਾਣਾ।
ਤੁਸੀਂ ਬਹਿ ਜਾਓ, ਐਵੇਂ ਨਾ ਗੁੱਸੇ ਹੋਵੋ। ਕੋਈ ਗੱਲ ਨਹੀਂ, ਉਹ ਵੱਛੀ ਨਾਲ ਖੇਡਣ ਡਈ ਹੋਣੀ ਆ।
ਕਵਲ, ਐਵੇਂ ਵੱਡੇ ਡੰਗਰਾਂ ਵੱਲ ਚਲ ਜੇਗੀ ਤੇ ਸੱਟ ਪਿੱਟ ਲਵਾ ਲੇਗੀ। ਜਿੰਨ ਤੱਕ ਇਹਦੇ ਵੱਜੀਆਂ ਨਾ, ਇਹਨੇ ਨਹੀਂ ਬਹਿਣਾ ਹੈਗਾ ਤੇ ਮੈਂ ਲੈ ਕੇ ਆਉਣੀ ਆ ਇਹਨੂੰ।
ਭਾਬੀ, ਬਹਿ ਜਾਓ ਤੁਸੀਂ, ਜ਼ਰੂਰ ਉਹਨੂੰ ਵਿਚਾਰੀ ਨੂੰ ਰਵਾਉਣਾ ਵਾ। ਉਹ ਹੱਸਦੀ ਤੇ ਰਹਿੰਦੀ ਏ, ਤੁਸੀਂ ਉਹਨੂੰ ਕੁੱਟ-ਕੁੱਟ ਕੇ ਨਾ ਢੀਠ ਕਰ ਲੈਣਾ ਵਾ ਤੇ ਮੈਂ ਆਪੇ ਹੀ ਜਾ ਕੇ ਲੈ ਕੇ ਆਉਣੀ ਆ।
ਚੱਲ ਲੈ ਆ ਤੂੰ ਹੀ, ਮੇਰੇ ਤੇ ਆਖੇ ਨੀ ਲੱਗਦੀ, ਕੀ ਪਤਾ ਤੇਰੇ ਆਖੇ ਲੱਗ ਜੇ।
ਪਲਕ, ਤੂੰ ਸਾਰਾ ਦਿਨ ਪੁੱਤ ਇਹ ਵੱਛੀ ਨਾਲ ਹੀ ਖੇਡਦੀ ਰਹਿਨੀ ਆ, ਤੈਨੂੰ ਕੁੱਟ ਪੈਣੀ ਆ। ਘਰ ਵੀ ਆ ਜਾ, ਚੱਲੀਏ? ਖੇਡ ਲਿਆ ਹੁਣ? ਤੇਰੀ ਮੰਮਾ ਉਡੀਕਣ ਡਏ ਆ, ਆਖਣ ਡਈ ਪਲਕ ਕਿੱਥੇ ਗਈ ਏ?
ਚੱਲ ਜਿਹੜੇ ਚਾਰ ਭਾਂਡੇ ਹੈਗੇ ਵੀ ਧੋ ਹੀ ਲੈਨੀ ਆਂ, ਐਵੇਂ ਫਿਰ ਪਏ ਹੀ ਰਹਿੰਦੇ ਨੇ।
ਪਿੰਦਰ, ਇੱਧਰ ਆ, ਮੇਰੀ ਗੱਲ ਸੁਣ।
ਹਾਂ ਜੀ, ਦੱਸੋ।
ਜਾਣ ਨੂੰ ਤਾਂ ਮੈਂ ਕੱਲੀ ਵੀ ਜਾ ਸਕਨੀ ਆਂ, ਤੇ ਜੇ ਮੈਂ ਕੱਲੀ ਗਈ ਨਾ ਤੇ ਫਿਰ ਮੇਰੀ ਰਾਤ ਲੱਗ ਜਾਣੀ ਐ। ਵੀ ਏਦਾਂ ਕਰੀਏ, ਤੇਰੇ ਨਾਨਕੇ ਜਾਣਾ ਵਾ ਤੇ ਚੱਲ ਤੂੰ ਤੇ ਮੈਂ ਚੱਲਨੇ ਆਂ ਮਾਂ ਪੁੱਤਰ, ਤੇ ਸਾ ਦਿਹਾੜੀ ਚ ਆ ਜਾਵਾਂਗੇ।
ਮੰਮੀ, ਅੱਜ ਤੇ ਨਹੀਂ ਜੇ ਟਾਈਮ ਹੈਗਾ ਮੇਰਾ।
ਕਿਉਂ, ਕੀ ਗੱਲ ਐ?
ਅੱਜ ਕਰਨੀ ਐ ਸਪਰੇਅ, ਤੇ ਨਾਲ ਇੱਕ ਮੁੰਡੇ ਨੂੰ ਮੈਂ ਹੋਰ ਕਿਹਾ ਤੇ ਮੈਂ ਕਿਹਾ ਸਪਰੇਅ ਕਰ ਲਈਏ, ਵਾਹਵਾ ਧੁੱਪ ਲੱਗੀ ਏ।
ਤੇ ਮੁੰਡੇ ਨੂੰ ਨਾਲ ਜ਼ਰੂਰ ਲਾਉਣਾ ਸੀ, ਆਪ ਕਰ ਲੈਣੀ ਸੀ।
ਮੰਮੀ, ਜੇ ਕੱਲਾ ਕਰਾਂਗਾ ਤੇ 2-3 ਦਿਨ ਲੱਗ ਜਾਣੇ ਜੇ।
ਤੇ ਫਿਰ ਕੀ 2-3 ਦਿਨ ਲੱਗ ਜਾਣੇ ਨੇ? ਜਿੰਨੀ ਕੁ ਧੁੱਪ ਦਾ ਟਾਈਮ ਹੋਇਆ, ਓਨੀ ਸਪਰੇਅ ਕਰ ਲਈ, ਬਾਅਦ ਚ ਅਗਲੇ ਦਿਨ ਕਰ ਲਈ। ਕੋਈ ਜ਼ਰੂਰੀ ਐ ਵੀ ਤੂੰ ਨਾਲ ਮੁੰਡਾ ਲਾਉਣਾ ਸੀ?
ਮੰਮੀ, ਜੇ ਕੱਲਾ ਕਰਾਂਗਾ, ਉੱਤੋਂ ਦਿਨ ਲੱਗਣੇ, ਜੇ ਠੰਡ ਲੱਗ ਗਈ ਤੇ ਫੇਰ?
ਕਰਨੀ ਤੇ ਤੂੰ ਆਪਣੀ ਮਰਜ਼ੀ ਹੁੰਦੀ ਐ, ਚੱਲ ਕਰ ਲੈ ਜਿੱਦਾਂ ਕਰਨੀ।
ਮੰਮੀ, ਅੱਜ ਧੁੱਪ ਲੱਗੀ ਏ, 2 ਕਿੱਲਿਆਂ ਨੂੰ ਕਰਾਂਗਾ, ਮੁੜ ਕੇ ਧੁੰਦ ਪੈ ਗਈ, ਫੇਰ ਤੁਸੀਂ ਕਹਿਣਾ ਸਪਰੇਅ ਲੇਟ ਹੋ ਗਈ ਏ। ਵੇਖ ਲਓ, ਜਾਂਦੇ ਮੈਂ ਨਹੀਂ ਕਹਿੰਦਾ।
ਚੰਗਾ ਭਰਾ, ਮੈਂ ਨਹੀਂ ਆਂਹਦੀ ਤੈਨੂੰ, ਤੂੰ ਅੱਗੋਂ ਕਈ ਸੁਣਾਉਣ ਲੱਗ ਪਿਆ ਵਾਂ।
ਮੰਮੀ, ਮੈਨੂੰ ਪਤਾ ਕਿੱਦਾਂ ਕਰਨਾ ਏ।
ਤੇ ਚੱਲ ਮੈਨੂੰ ਇਹ ਦੱਸ ਵੀ ਫਿਰ ਕਿੱਦਣ ਮੇਰੇ ਨਾਲ ਜਾਏਂਗਾ?
ਅੱਜ ਦੀ ਦਿਹਾੜੀ ਠਹਿਰ ਜਾਓ, ਫਿਰ ਜਿੱਦਣ ਕਹੋਗੇ ਚੱਲ ਜਾਂਗੇ।
ਚਲੋ ਠੀਕ ਐ ਫਿਰ।
ਕੱਲ ਨੂੰ, ਪਰਸੋਂ, ਜਿੱਦਣ ਵੀ ਕਹੋਗੇ। ਤੇ ਇੱਕ ਕੰਮ ਹੋਰ ਕਰੋ ਹਾਂ।
ਹਾਂ।
ਤੇ ਨਵਦੀਪ ਨੂੰ ਵੀ ਕਿਤੇ ਘਲਾ ਛੱਡਿਆ ਕਰੋ ਵਿਚਾਰੀ ਨੂੰ। ਜਦੋਂ ਦੀ ਵਿਆਹੀ ਆਈ ਏ, ਤੁਸੀਂ ਇੱਕ ਵਾਰੀ ਨਹੀਂ ਪੇਕੇ ਘਲਾਇਆ ਉਹਨੂੰ ਉਹਦੇ।
ਚੁੱਪ ਕਰਕੇ ਤੇ ਬਹਿ ਜਾ। ਉਹਦੇ ਪੇਕੇ ਕਿੰਨਾ ਕੁ ਆਏ ਨੇ?
ਮੰਮੀ, ਜੇ ਆਉਣ ਡੈ ਪੈਣ ਨਾ ਜ਼ਿਆਦਾ, ਫਿਰ ਤੁਸੀਂ ਏਸੇ ਮੂੰਹ ਨਾਲ ਕਹਿਣਾ ਵਾ, ਇਹ ਤੁਰੇ ਰਹਿੰਦੇ ਨੇ।
ਨਵੀਂ ਨਵੀਂ ਨੂੰਹ ਧੀ ਵਿਆਹੀ ਹੋਵੇ, ਉਹਨਾਂ ਦਾ ਫਰਜ਼ ਨਹੀਂ ਬਣਦਾ ਵੀ ਆਣ ਕੇ ਪਹਿਲਾਂ ਮਿਲਣ?
ਚਲੋ ਠੀਕ ਆ ਮੰਮੀ, ਤੁਸੀਂ ਕਿਹੜਾ ਕਿਸੇ ਨੂੰ ਵਾਰੇ ਆਉਣ ਦੇਣਾ ਹੁੰਦਾ ਏ।
ਵਾਰੇ ਆਉਣ ਕਿਉਂ ਨਹੀਂ ਦੇਣਾ? ਉਹਦੀ ਨਾ ਸਾਈਡ ਲਿਆ ਕਰ, ਠੀਕ ਐ? ਉਹ ਨਾ ਕੋਈ ਜ਼ਿਆਦਾ ਭੂਏ ਚੜ੍ਹਦੀ ਏ ਜਦੋਂ ਤੂੰ ਉਹਦੀ ਸਾਈਡ ਲੈਨਾ ਏ। ਨੂੰਹ ਧੀ ਨੂੰ ਚੰਡ ਕੇ ਰੱਖਣਾ ਚਾਹੀਦਾ ਏ, ਜੇ ਹੱਥੋਂ ਨਿਕਲ ਗਈ ਤੇ ਫੇਰ?
ਚਲੋ ਚੰਡੀ ਜਾਓ, ਠੀਕ ਆ।
ਚੰਡਣਾ ਪੈਂਦਾ ਵਾ, ਤੈਨੂੰ ਬੜਾ ਦੁੱਖ ਆਉਂਦਾ ਵਾ। ਫੇਰ ਲੋਕਾਂ ਦੀਆਂ ਗੱਲਾਂ ਕਰਵਾਉਣਗੀ, ਨਾਲੇ ਮੈਂ ਸੁਣਾਂਗੀ, ਨਾਲੇ ਤੂੰ ਸੁਣੀਂ ਬਾਹਰ, ਫੇਰ ਸੌਖਾ ਰਹੇਂਗਾ।
ਚਲ ਵਾਹਵਾ ਧੁੱਪੇ ਧੁੱਪੇ ਸੁੱਕ ਜਾਣਗੇ, ਟਾਈਮ ਨਾਲ ਹੀ ਧੁੱਪ ਗਏ ਨੇ। ਓਦਾਂ ਤੇ ਸਿੱਲੇ ਸਿੱਲੇ ਜਿਹੇ ਹੀ ਰਹਿ ਜਾਂਦੇ ਆ, ਮੁੜ ਕੇ ਸਮੈਲ ਜਿਹੀ ਆਉਣ ਲੱਗ ਪੈਂਦੀ ਵਿੱਚੋਂ। ਮੈਂ ਤੇ ਸੋਚਿਆ ਸੀ ਧੁੱਪ ਲੱਗਣੀ ਨਹੀਂ, ਸ਼ੁਕਰ ਆ ਲੱਗ ਗਈ ਆ।
ਹਾਏ ਹਾਏ, ਜੇ ਮੈਂ ਨਾ ਆਉਂਦੀ ਨਾ ਤੇ ਦੁੱਧ ਉਬਲ ਜਾਣਾ ਸੀ। ਕੁਚੱਜੀਏ, ਕਿੱਥੇ ਗਈ ਏਂ? ਦੋ ਦੋ ਕੰਮ ਨਹੀਂ ਹੁੰਦੇ ਹੈਗੇ? ਜੇ ਫੋਨ ਕਰਨਾ ਹੁੰਦਾ ਤੇ ਬੰਦ ਕਰ ਲੈਂਦੀ ਉਹਨੂੰ। ਮਹਿੰਗੇ ਭਾਅ ਦਾ ਦੁੱਧ ਵਾ, ਜੇ ਡੁੱਲ ਜਾਂਦਾ ਤੇ ਫੇਰ ਆਖਣਾ ਸੀ, "ਮੰਮੀ, ਚਾਹ ਬਣਾਉਣੀ, ਦੁੱਧ ਹੈ ਨਹੀਂਗਾ।" ਇੱਧਰ ਆ, ਮੇਰੀ ਗੱਲ ਸੁਣ।
ਹਾਏ ਹਾਏ, ਪਤਾ ਨਹੀਂ ਕੀ ਹੋ ਗਿਆ, ਭਾਵੇਂ ਦੁੱਧ ਉਬਲ ਗਿਆ ਹੋਏ।
ਮੰਮੀ, ਕੀ ਹੋਇਆ ਵਾ?
ਹੋਣਾ ਕੀ ਏ, ਚਾਰ ਚੁਫੇਰੇ ਤੁਰੀ ਫਿਰਨੀ, ਜਿਹੜਾ ਕੰਮ ਕਰਨੀ ਹੁੰਦੀ ਏ ਨਾ, ਉਹ ਪਹਿਲਾਂ ਕਰ ਲਿਆ ਕਰ। ਜੇ ਮੈਂ ਨਾ ਆਉਂਦੀ ਤੇ ਹੁਣੇ ਦੁੱਧ ਉਬਲ ਜਾਣਾ ਸੀ। ਕੀ ਕਰਨ ਡਈ ਸਾਂ ਬਾਹਰ?
ਮੰਮੀ, ਮੈਂ ਨਾ ਕੱਪੜੇ ਧੋਣ ਡਈ ਹਾਂ ਮਸ਼ੀਨ ਵਿੱਚ, ਮੈਂ ਚੱਲ ਪਾ ਹੀ ਦੇਨੀ, ਇਹਦੇ ਲਾਗੇ ਦੁੱਧ ਗਰਮ ਹੋ ਜਾਊਗਾ, ਤੇ ਮੈਨੂੰ ਚੇਤਾ ਭੁੱਲ ਗਿਆ।
ਇਹੋ ਤੇ ਗੱਲ ਨਾ, ਲਾਗੇ ਦੁੱਧ ਗਰਮ ਹੋ ਜਾਏਗਾ, ਦੁੱਧ ਦੇ ਕੋਲ ਖਲੋਣਾ ਪੈਂਦਾ ਵਾ। ਇਹ ਕੰਮ ਪਹਿਲਾਂ ਕਰ ਲੈਂਦੇ, ਕੱਪੜੇ ਮਗਰੋਂ ਪੈ ਜਾਂਦੇ। ਕੋਈ ਛੇਤੀ ਸੀ ਸਾਨੂੰ, ਕਿਤੇ ਜਾਣਾ ਆ? ਹਾਂ।
ਮੰਮੀ, ਇਹਦੇ ਲਾਗੇ ਖਲੋਤੇ ਰਹੀਏ ਭਾਵੇਂ ਘੰਟਾ, ਇਹ ਬਾਹਰ ਨਹੀਂ ਨਿਕਲਦਾ ਹੈਗਾ। ਮਾੜਾ ਜਿਹਾ ਇੱਧਰ ਚੱਲ ਜਾਈਏ ਤੇ ਉਸੇ ਵੇਲੇ ਉੱਬਲ ਜਾਂਦਾ ਵਾ।
ਉਹੀ ਤੇ ਫਿਰ ਤੇਰੀ ਗੱਲ ਵੀ ਠੀਕ ਹੈ ਨਾ, ਦੁੱਧ ਤੇ ਇੱਕ ਝਕਾਨੀ ਮੰਗਦਾ ਵਾ। ਪਹਿਲਾਂ ਕੰਮ ਇਹ ਕਰਿਆ ਕਰ, ਫੇਰ ਬਾਹਰ ਜਾਇਆ ਕਰ। ਐਵੇਂ ਦੌੜੀ ਭੱਜੀ ਫਿਰਨੀ ਸਾਰਿਆਂ ਕੰਮਾਂ ਦੇ ਦੁਆਲੇ ਦੁਆਲੇ।
ਮੰਮੀ, ਫਿਰ ਮੈਨੂੰ ਕੱਲੀ ਨੂੰ ਤੇ ਕਰਨੇ ਪੈਂਦੇ, ਮੈਨੂੰ ਹੁੰਦਾ ਛੇਤੀ ਛੇਤੀ ਟਾਈਮ ਨਾਲ ਹੋ ਜਾਣ। ਕਿੰਨੀ ਵਧੀਆ ਧੁੱਪ ਲੱਗੀ ਤੇ ਮੈਂ ਚੱਲ ਕੱਪੜੇ ਸੁੱਕ ਜਾਣਗੇ, ਮੁੜ ਕੇ ਸਿੱਲੇ ਜਿਹੇ ਰਹਿ ਜਾਂਦੇ ਆ।
ਇਹ ਨਾ ਮੈਨੂੰ ਸੁਣਾ ਵੀ ਮੈਂ ਕੱਲੀ ਕਰਨੀ ਆ, ਮੇਰੇ ਕੋਲ ਨਹੀਂ ਹੁੰਦਾ ਹੈਗਾ ਕੰਮ, ਤੈਨੂੰ ਕਰਨਾ ਪੈਣਾ ਵਾ। ਤੇ ਨਾਲੇ ਕੰਮ ਕਿੰਨਾ ਕੁ ਹੈ, ਦੋ ਤੇ ਅਸੀਂ ਜੀ ਆ। ਤੇ ਮੈਨੂੰ ਇਹ ਦੱਸ ਵੀ ਕੱਪੜੇ ਮਸ਼ੀਨ 'ਚ ਧੋਣ ਡਈ ਕਿ ਹੱਥ ਨਾਲ?
ਮੰਮੀ, ਮਸ਼ੀਨ 'ਚ ਧੋਂਦੀ ਆ।
ਫੇਰ ਉਹੀ ਹਾਲ ਹੈ, ਤੇਰੇ ਕੋਲ ਹੱਥ ਨਾਲ ਨਹੀਂ ਧੁਪਦੇ ਹੈਗੇ? ਕਿੰਨੇ ਕੁ ਜੀ ਆ, ਦੋ ਚਾਰ ਤੇ ਲੀੜੇ ਹੁੰਦੇ ਨੇ ਸਾਡੇ।
ਤੇ ਮੰਮੀ, ਤਾਰ ਵੇਖੋ ਹਾਂ, ਭਰ ਜਾਂਦੀ ਹੈ, ਕਿੰਨੇ ਕੱਪੜੇ ਲਾਹ ਲਾਹ ਤੁਸੀਂ ਰੱਖ ਦਿੰਦੇ ਹੋ। ਮੇਰੇ ਤੋਂ ਨਹੀਂ ਹੱਥ ਨਾਲ ਧੁਪਦੇ ਹੈਗੇ, ਠੰਡ ਕਿੰਨੀ ਹੈ, ਠੰਡਾ ਪਾਣੀ ਹੁੰਦਾ ਵਾ।
ਕਿਤੇ ਨਹੀਂ ਤੈਨੂੰ ਕੁਝ ਹੋ ਚੱਲਿਆ। ਆ ਮੈਂ ਕੱਲ ਦੇ ਲੀੜੇ ਪਾਏ ਨੇ, ਤੂੰ ਹੀ ਦੋ ਦੋ ਵਾਰੀ ਦਿਹਾੜੀ ਦੇ ਲਾਹੁਨੀ ਹੈ ਤੇ ਪਾਉਣੀ ਹੈ, ਤੇ ਨਾਲੇ ਧੋ ਫਿਰ, ਮੈਨੂੰ ਕੀ ਆਹਨੀ ਹੈ? ਮੈਂ ਵੀ ਧੋਂਦੀ ਰਹੀ ਹਾਂ ਸਾਰੀ ਉਮਰ ਹੱਥ ਨਾਲ ਹੀ। ਜਰਾ ਕੁ ਮੋਟਰ ਚਲਾਈਏ ਨਾ ਤਾਂ ਪਾਣੀ ਨਿੱਘਾ ਆ ਜਾਂਦਾ, ਢੇਰਾਂ ਦੇ ਢੇਰ ਲੀੜੇ ਧੋ ਲਈਦੇ ਨੇ। ਪਰ ਤੇਰੇ ਨਾ ਕੰਮ ਕਰਨ ਦੇ ਬਹਾਨੇ ਨੇ। ਪਹਿਲਾਂ ਰਸੋਈ ਦਾ ਕੰਮ ਕਰਿਆ ਕਰ ਤੇ ਫੇਰ ਬਾਅਦ ਵਿੱਚ ਬਾਹਰ ਜਾ ਕੇ ਜੋ ਮਰਜ਼ੀ ਕਰ ਲਿਆ ਕਰ। ਸੁਣਿਆ ਨਾ? ਵੇਂਹਦੀ ਵੇਖ ਮੇਰੇ ਵੱਲ।
ਇਹਨੂੰ ਵੀ ਮੈਂ ਕਿੰਨੀ ਵਾਰੀ ਉਦੋਂ ਦਾ ਵੇਖਿਆ ਸੀ, ਉਦੋਂ ਇਹਨੂੰ ਵੀ ਨਹੀਂ ਪਾ ਲਾਇਆ। ਤੇ ਜਰਾ ਕੁ ਉੱਧਰ ਗਈ ਆ ਤੇ ਉਸੇ ਵੇਲੇ ਉੱਬਲ ਚੱਲਿਆ ਸੀ। ਚੱਲ ਫਿਰ ਕੀ ਜੇ ਇਹਨਾਂ ਨੇ ਗੈਸ ਬੰਦ ਕਰਤਾ ਵਾ, ਇੰਨੀਆਂ ਗੱਲਾਂ ਸੁਣਾਉਣ ਦੀ ਕਿਹੜੀ ਲੋੜ ਆ? ਬੰਦਾ ਇੰਨਾ ਕੁ ਕੰਮ ਸਗੋਂ ਖਲੋਤਾ ਖਲੋਤਾ ਆਪ ਕਰ ਦਿੰਦਾ ਵਾ ਵੀ ਚੱਲ ਨਵਦੀਪ, ਤੂੰ ਹੋਰ ਕੰਮ ਕਰ ਲੈ ਤੇ ਦੁੱਧ ਮੈਂ ਗਰਮ ਕਰ ਦਿੰਨੀ ਆ। ਪਰ ਨਾ, ਆਪ ਤੇ ਕੁਛ ਕਰਨਾ ਨਹੀਂ ਹੁੰਦਾ ਤੇ ਮੈਨੂੰ ਗੱਲਾਂ ਵਾਧੂ ਦੀਆਂ ਸੁਣਾਈ ਜਾਣੀਆਂ ਹੁੰਦੀਆਂ ਨੇ।
ਉਹ ਆ ਜਾ, ਆ ਜਾ, ਹਾਂ, ਫੋਨ ਛੱਡ ਦੇ। ਤੂੰ ਫੋਨ ਨੂੰ ਟੱਕਰਿਆ ਉਦੋਂ ਦਾ।
ਕਿੱਡੀ ਘਰ ਨਹੀਂ ਆਉਣ ਡਈ ਹੈਗੀ।
ਨੀ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਉਧਰ ਨਾ ਜਾਇਆ ਕਰ।
ਬੜੀ ਔਖੀ ਲਿਆਂਦੀ ਜੇ, ਧੂ ਧੂ ਕੇ ਲਿਆਂਦਾ, ਆਉਣ ਹੀ ਨਹੀਂ ਡਈ ਉਧਰੋਂ।
ਕਵਲ, ਤੂੰ ਹੀ ਆਹਨੀ ਆ ਵੀ ਇਹ ਨਾ ਮਾਰਿਆ ਕਰ ਭਾਬੀ, ਫਿਰ ਇਹ ਸੁਧਰਦੀ ਹੈਗੀ ਏ? ਦੱਸਾਂ ਤੈਨੂੰ ਮੈਂ।
ਹੁਣ ਮੂੰਹ ਵੇਖੋ ਕਿੱਦਾਂ ਬਣਾਉਣ ਡਈ ਏ। ਤੁਸੀਂ ਗੁੱਸੇ ਹੋਏ ਹੋ ਨਾ ਹੁਣ?
ਹਜੇ ਤੇ ਮੈਂ ਗੁੱਸੇ ਹੋਈ ਆ, ਜਦੋਂ ਮੈਂ ਹੱਥ ਲਾ ਤੇ ਨਾ, ਫੇਰ ਤੈਨੂੰ ਪਤਾ ਲੱਗਣਾ ਵਾ।
ਚੱਲ ਜਾ ਕੇ ਹੱਥ ਧੋ। ਕਵਲ, ਤੇਰੇ ਕਰਕੇ ਭੂਏ ਚੜ੍ਹਦੀ ਆ, ਤੂੰ ਹੀ ਇਹਨੂੰ ਭੂਏ ਚੜਾਉਣੀ ਆ, ਨਹੀਂ ਤੇ ਇਹਨੂੰ ਮੈਂ ਕਰ ਸਿੱਧਿਆ ਦਾ।
ਚੱਲ ਕੋਈ ਗੱਲ ਨਹੀਂ ਭਾਬੀ, ਨਿੱਕੀ ਜੀ ਹੈਗੀ, ਨੂੰ ਮਾਰ ਕੇ ਕੀ ਕਰਨਾ? ਜਦੋਂ ਮਾਰਦੀ ਹੈ ਨਾ, ਫਿਰ ਪਛਤਾਈ ਦਾ ਵੀ ਅਸੀਂ ਬੱਚੇ ਨੂੰ ਕਿਉਂ ਮਾਰਿਆ ਵਾ।
ਪਛਤਾਉਣੀ ਤੇ ਮੈਂ ਹੈ ਵਾਂ, ਪਰ ਹਟਦੀ ਨਹੀਂ ਇਹ ਆਪਣੀਆਂ ਆਦਤਾਂ ਤੋਂ। ਕੱਪੜੇ ਵੀ ਦਿਹਾੜੀ ਦੇ ਚਾਰ ਚਾਰ ਸੂਟ ਗਿੱਲੇ ਕਰ ਲੈਂਦੀ ਆ, ਕਦੇ ਉਧਰੋਂ ਗੰਦੇ ਕਰ ਆਉਂਦੀ ਆ।
ਇਹ ਸ਼ਰਾਰਤ ਵੀ ਅੱਗੇ ਨਾਲੋਂ ਨਾ ਬੜੀ ਹੋ ਗਈ ਆ ਹੁਣ।
ਮੈਂ ਤਾਂ ਅੱਗੇ ਤੇਰੇ ਵੀਰ ਨੂੰ ਕਹਿਣ ਡਈ ਆ ਵੀ 2-4 ਮਹੀਨੇ ਉਹ ਆਂਹਦੇ ਰਹਿ ਗਏ ਆ ਤੇ ਫੇਰ ਸਕੂਲੇ ਪਾਉਣਾ। ਮੈਂ ਕਿਹਾ ਹੁਣ ਤੋਂ ਹੀ ਪਾ ਦੋ, ਪ੍ਰੀ ਨਰਸਰੀ ਚ ਪੜ੍ਹਦੀ ਰਹੇਗੀ ਕਿਤੇ।
ਵੇ ਆ ਜਾ, ਆ ਜਾ, ਕਿੰਨੀ ਕੁ ਤੇਰੀ ਤਿਆਰੀ ਐ ਜੇ ਮੁੱਕਣ ਨਹੀਂ ਡਈ, ਗਾਂਹ ਤੁਰ।
ਬਸ ਆ ਗਿਆ ਮੰਮੀ। ਮੰਮੀ ਨੂੰ ਹੁਣ ਛੇਤੀ ਏ ਵੀ ਛੇਤੀ ਚੱਲ ਜਈਏ ਉੱਥੇ। ਚਲੋ, ਹੋ ਗਿਆ ਚਾਰਜ ਮਾੜਾ ਮੋਟਾ। ਚਲੋ ਆਓ ਫਿਰ।
ਵੇਖਾਂ, ਤਿਆਰ ਤੇ ਐਉਂ ਹੋਇਆ ਜਿਵੇਂ ਨਾ ਕੁੜੀ ਵੇਖਣ ਚੱਲੇ ਆਂ। ਓਸੇ ਨਾਨਕੇ ਜਾਣਾ ਜਿੱਥੇ ਨਿੱਕਾ ਹੁੰਦਾ ਆਉਂਦਾ ਨਹੀਂ ਸੀ ਹੁੰਦਾ।
ਤੇ ਮੰਮੀ, ਹੁਣ ਕੱਪੜੇ ਤੇ ਪਾਉਣੇ ਹੀ ਆ ਕਿ ਨਹੀਂ ਪਾਉਣੇ?
ਨਹੀਂ, ਉਹ ਤੇ ਗੱਲ ਠੀਕ ਤੇ ਉਹਨਾਂ ਨੂੰ ਕੀ ਹੋਇਆ?
ਘਰ ਵਾਲੀ ਪਾ ਜਾ।
ਚੰਗੇ ਭਲੇ ਨੇ ਉਹ, ਤੇ ਉਹਨਾਂ ਨੂੰ ਪਾ ਲੈਂਦੋ। ਆਹ ਲੀੜੇ ਕਿਤੇ ਰਹਿਣ ਦਿੰਦੋ, ਵਿਆਹ ਸ਼ਾਦੀ ਹੁੰਦੀ ਤੇ ਉਦੋਂ ਪਾ ਲੈਂਦੋ।
ਕੋਈ ਨਹੀਂ ਮੰਮੀ, ਵਿਆਹ ਹੋਏਗਾ ਨਾ, ਉੱਥੇ ਹੀ ਪਾ ਜਾਂਗੇ ਹੋਈ। ਚੱਲ ਨਾ ਲੈ ਕੇ ਦਿਓ ਨਵੇਂ ਤੁਸੀਂ।
ਠੀਕ ਐ, ਚੱਲ ਆ ਗਾਂਹ, ਕਿੰਨਾ ਟਾਈਮ ਹੋ ਗਿਆ ਅੱਗੇ।
ਪਿੰਦਰ, ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਏ ਹਾਏ, ਇਹਨੇ ਪਤਾ ਨਹੀਂ ਹੁਣ ਕੀ ਕੰਨ 'ਚ ਫੂਕ ਮਾਰਨੀ ਐ। ਜਾ ਸੁਣ ਆ। ਚੱਲੇ ਆ ਤੇ ਪਹਿਲਾਂ ਮਗਰੋਂ ਆਵਾਜ਼ਾਂ ਮਾਰਨ ਲੱਗ ਪਈ ਐ।
ਇੱਥੇ ਛੱਡ ਚੱਲੇ ਨੇ। ਆ ਤੇ ਲੈ ਜਾਓ।
ਪੈਸੇ ਤਾਂ ਉਦਾਂ ਹੈਗੇ ਈ ਮੇਰੇ ਕੋਲ।
ਚੱਲ ਲੈ ਜਾਓ, ਵਿੱਚ 100 ਕਾਗਜ਼ ਪੱਤਰ ਹੁੰਦਾ, ਕਿਤੇ ਲੋੜ ਹੀ ਪੈ ਜਾਂਦੀ ਐ।
ਉਹ ਤੇ ਤੇਰੀ ਗੱਲ ਠੀਕ ਆ। ਚੱਲ ਫਿਰ ਅਸੀਂ ਚੱਲਦੇ ਆਂ ਤੇ ਗੇਟ ਬੰਦ ਕਰ ਲਈਂ।
ਕੋਈ ਨਹੀਂ, ਮੈਂ ਕਰ ਲੈਨੀ ਆਂ।
ਚੱਲੀਏ ਮੰਮੀ?
ਚੱਲ, ਤੇ ਸੁਣ ਆਇਆ ਉਹਦੀ ਗੱਲ, ਕੀ ਉਹਨੇ ਤੇਰੇ ਕੰਨ 'ਚ ਵਾਲਾ ਪਾਇਆ? ਆਂਹਦੀ ਹੋਣੀ ਐ ਕੁਝ ਖਾਣ ਨੂੰ ਲੈ ਕੇ ਆਈਂ ਮੇਰੇ ਲਈ।
ਉਹ ਮੰਮੀ, ਬਟਵਾਰਾ ਚਲਾ ਸੀ, ਉਹ ਫੜਾਇਆ ਜੇ ਉਹਨੇ।
ਤੇ ਮਗਰੋਂ ਆਣ ਕੇ ਦੇ ਜਾਂਦੀ, ਆਵਾਜ਼ ਜ਼ਰੂਰ ਮਾਰਨੀ ਸੀ ਮਗਰ।
ਚਲੋ ਚੱਲੀਏ ਗਾਂਹ, ਪਰ ਇੱਕ ਕੰਮ ਹੋਰ ਨਾ ਕਰੀਏ?
ਹਾਂ।
ਠੰਡ ਵੀ ਏ ਤੇ ਗੱਡੀ ਨਾ ਲੈ ਜਾਈਏ, ਨਾਲੇ ਉਦਣ ਸਰਵਿਸ ਕਰਾਈ ਨਾ ਤੇ ਮਿਸਤਰੀ ਆਂਹਦਾ ਸੀ ਕੋਈ ਹਫ਼ਤੇ 10 ਦਿਨਾਂ ਬਾਅਦ ਇਹਨੂੰ ਚਲਾਇਆ ਕਰੋ।
ਤੂੰ ਚੁੱਪ ਕਰਕੇ ਤੇ ਬਹਿ ਜਾ, ਮੈਨੂੰ ਪਤਾ ਤੇਰਾ, ਤੂੰ ਕਿੱਥੋਂ ਬੋਲਣ ਡਿਆ ਵੇਂ। ਤੈਨੂੰ ਬਹੁਤੀ ਠੰਡ ਲੱਗਦੀ, ਮੈਂ ਨਹੀਂ ਤੇਰੇ ਨਾਲ ਚੱਲਣਾ। ਚੱਲ ਮਾਰ ਕਿੱਕ ਤੇ ਚੱਲੀਏ, ਕਿੱਡੀਆਂ ਸਲਾਹਾਂ ਦਿੰਦਾ ਏ।
ਉਹ ਮੰਮੀ, ਚੱਲਦੀ ਚੀਜ਼ ਵਧੀਆ ਰਹਿੰਦੀ ਜੇ।
ਚੰਗਾ, ਜੇ ਇੰਨਾ ਵੀ ਨਾ ਮੈਂ ਤੁਹਾਨੂੰ ਵਰਜਾਂ ਤੇ ਤੁਸੀਂ ਤੇ ਕਿਤੇ ਤੁਹਾਡੀਆਂ ਗਾਂਹ ਦੀਆਂ ਉਡਾਰੀਆਂ।
ਚਲੋ ਕਹੋ।
ਚੱਲ ਚੱਲ।
ਏਦਾਂ ਕਰਨੇ ਆਂ, ਸ਼ੀਸ਼ੇ ਚ ਮੜ੍ਹਾ ਹਟਨੇ ਆਂ ਜਿਹੜੀਆਂ ਚੀਜ਼ਾਂ ਹੈਗੀਆਂ, ਜਿਹੜੀਆਂ ਨਹੀਂ ਵਰਤਣੀਆਂ, ਹਨਾ?
ਚੱਲ ਕੋਈ ਨਹੀਂ, ਆ ਲਾਂਗੇ ਨਾ ਤੇ ਫਿਰ ਮੜ੍ਹਾ ਲਾਂਗੇ, ਕੋਈ ਗੱਲ ਨਹੀਂ। ਕਿੱਡੇ ਸੁਨਾਹ ਦਿੰਦਾ ਵਾ।